ਰਾਤ ਡੀਸੀਆਰ ਬਠਿੰਡਾ ਤੋਂ ਇਤਲਾਹ ਮਿਲੀ ਸੀ ਕਿ ਹੋਟਲ ਗਣਪਤੀ ਨਿਵਾਸ ਬਠਿੰਡਾ ਵਿੱਚ ਕਿਸੇ ਲੜਕੇ ਦੀ ਮੌਤ ਹੋ ਗਈ ਹੈ, ਜਿਸ ਤੇ ਐਸਆਈ ਸੁਖਮੰਦਰ ਸਿੰਘ ਚੌਂਕੀ ਵਰਧਮਾਨ ਉੱਥੇ ਪੁੱਜਾ ਤਾਂ ਜਿੱਥੇ ਗੁਰਜੀਤ ਸਿੰਘ ਰਾਮ ਸਨ of Ram ਲਵਾਇਆ ਵਾਸੀ ਊਧਮ ਸਿੰਘ ਨਗਰ ਮਲਾਕੀ ਹੋਇਆ, ਜਿੱਥੇ ਉਸਦੇ ਲੜਕੇ ਹਰਵਿੰਦਰ ਸਿੰਘ ਉਮਰ ਕਰੀਬ ਉੱਨੀ ਸਾਲ ਦੀ ਮੌਤ ਹੋ ਚੁੱਕੀ ਸੀ, ਜਿਸ ਦੇ ਅ, ਗੁਰਜੀਤ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ ਇੱਕ ਸੌ ਪੰਜਾਹ ਮਿਤੀ ਉੱਨੀ ਛੇ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੰਜ ਬੀਐਨਐਸ ਬਰਖਲਾਫ ਅੰਕੁਸ਼ ਕੁਮਾਰ, ਆਕਾਸ਼ ਕੁਮਾਰ, ਨਿਖਲ ਕੁਮਾਰ, ਵੀਕੂ, ਵਿਸ਼ਾਲ, ਓਂਕਾਰ ਸਿੰਘ ਖੰਜੂਰਾ ਅਤੇ ਹੋਟਲ ਦਾ ਕਿਰਾਏਦਾਰ ਸੁਖਮੰਗਲਜੀਤ ਸਿੰਘ ਦੇ ਖਿਲਾਫ ਉਕਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਸ ਵਿੱਚ ਉਹਨੇ ਬਿਆਨ 'ਚ ਲਿਖਾਇਆ ਸੀ ਕਿ ਉਕਤ ਵਿਅਕਤੀਆਂ ਵੱਲੋਂ ਉਸ ਦੇ ਲੜਕੇ ਨੂੰ ਜ਼ਿਆਦਾ ਮਾਤਰਾ 'ਚ ਅ, ਨਸ਼ਾ ਦਾ ਸੇਵਨ ਕਰਾ ਕੇ ਉਸ ਦੀ ਮੌਤ ਹੋਈ ਹੈ, ਜਿਸ ਤੇ ਇਸ ਵਿੱਚ ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਤਫਤੀਸ਼ ਜਾਰੀ ਹੈ। ਰਾਤ ਡੀਸੀਆਰ ਬਠਿੰਡਾ ਤੋਂ ਇਤਲਾਹ ਮਿਲੀ ਸੀ ਕਿ ਹੋਟਲ ਗਣਪਤੀ ਨਿਵਾਸ ਬਠਿੰਡਾ ਵਿੱਚ ਕਿਸੇ ਲੜਕੇ ਦੀ ਮੌਤ ਹੋ ਗਈ ਹੈ, ਜਿਸ ਤੇ ਐਸਆਈ ਸੁਖਮੰਦਰ ਸਿੰਘ ਚੌਂਕੀ ਵਰਧਮਾਨ ਉੱਥੇ ਪੁੱਜਾ ਤਾਂ ਜਿੱਥੇ ਗੁਰਜੀਤ ਸਿੰਘ ਰਾਮ ਸਨ of Ram ਲਵਾਇਆ ਵਾਸੀ ਊਧਮ ਸਿੰਘ ਨਗਰ ਮਲਾਕੀ ਹੋਇਆ, ਜਿੱਥੇ ਉਸਦੇ ਲੜਕੇ ਹਰਵਿੰਦਰ ਸਿੰਘ ਉਮਰ ਕਰੀਬ ਉੱਨੀ ਸਾਲ ਦੀ ਮੌਤ ਹੋ ਚੁੱਕੀ ਸੀ, ਜਿਸ ਦੇ ਅ, ਗੁਰਜੀਤ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ ਇੱਕ ਸੌ ਪੰਜਾਹ ਮਿਤੀ ਉੱਨੀ ਛੇ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੰਜ ਬੀਐਨਐਸ ਬਰਖਲਾਫ ਅੰਕੁਸ਼ ਕੁਮਾਰ, ਆਕਾਸ਼ ਕੁਮਾਰ, ਨਿਖਲ ਕੁਮਾਰ, ਵੀਕੂ, ਵਿਸ਼ਾਲ, ਓਂਕਾਰ ਸਿੰਘ ਖੰਜੂਰਾ ਅਤੇ ਹੋਟਲ ਦਾ ਕਿਰਾਏਦਾਰ ਸੁਖਮੰਗਲਜੀਤ ਸਿੰਘ ਦੇ ਖਿਲਾਫ ਉਕਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਸ ਵਿੱਚ ਉਹਨੇ ਬਿਆਨ 'ਚ ਲਿਖਾਇਆ ਸੀ ਕਿ ਉਕਤ ਵਿਅਕਤੀਆਂ ਵੱਲੋਂ ਉਸ ਦੇ ਲੜਕੇ ਨੂੰ ਜ਼ਿਆਦਾ ਮਾਤਰਾ 'ਚ ਅ, ਨਸ਼ਾ ਦਾ ਸੇਵਨ ਕਰਾ ਕੇ ਉਸ ਦੀ ਮੌਤ ਹੋਈ ਹੈ, ਜਿਸ ਤੇ ਇਸ ਵਿੱਚ ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਤਫਤੀਸ਼ ਜਾਰੀ ਹੈ।